ਬੰਦਾ ਸੁੱਤਰ ਰਹਿੰਦਾ ਆ।
ਲਿਆ ਅੰਗੂਰ ਕਾ ਚੱਕ ਰਹੀ।
ਅੰਗੂਰ ਭਾਈ ਚੱਕ ਰਹੇ ਇੱਕ ਵਾਰੀ ਗੁੱਸਾ।
ਮੈਂ ਕਿਹਾ ਮੈਂ ਤਾਂ
ਉਹ ਨਹੀਂ ਨਹੀਂ, ਉਹ ਤਾਂ ਖਾਣੇ ਦੋ ਕੁ, ਉਦਾਂ ਹੱਸਣ ਡਿਆ ਮੈਂ ਤੇ ਦੋ ਜਣੇ।
ਜ਼ਿਆਦਾ ਹੋਣਾ। ਹਾਂਜੀ ਹਾਂਜੀ। ਕਿੰਨਾ ਮੱਥਾ ਹੈਗਾ ਅਠਾਈ, ਸਾਢੇ ਅਠਾਈ, ਸਾਢੇ।
ਲੈਂਟਰ ਤੱਕ ਵੀ ਕੰਮ ਪਹੁੰਚਾ ਦੇਣ ਲੱਗੇ ਜੇ। ਹੈਂ, ਕੀ ਹਾਲ ਮਹਾਰਾਜ?
ਆ ਪਹੁੰਚ ਗਏ ਅਸੀਂ।
ਡੈਡੀ ਨਹੀਂ।
ਟਾਈਮ ਸਾਢੇ ਤਿੰਨ ਹੋਣ ਵਾਲੇ ਨੇ ਤੇ ਇੱਧਰ ਮੰਮੀ ਦੋ ਦੋ ਲਾ ਰਹੇ ਨੇ ਫੁਲਕੇ, ਕਿਉਂਕਿ ਆਪਾਂ ਜਾਣਾ ਵਾ ਕਿਤੇ। ਮੈਂ ਪਰਨਾ ਬੰਨ੍ਹ ਲਿਆ ਵਾ, ਹੋ ਗਏ ਨੇ ਪੰਜ ਸੱਤ ਮਿੰਟ ਤੇ ਸੰਦੀਪ ਉਹ ਵੀ ਉੱਠਣ ਲੱਗੀ ਆ। ਗੁੜੀਆ ਜਾਗਣ ਡਈ ਸੀ ਤੇ ਹੁਣ ਸੌਂ ਗਈ ਆ ਹੁਣ ਫੇਰ। ਰਾਤ ਉੱਦਾਂ ਇੱਕ ਦੋ ਵਾਰੀ ਉੱਠਦੀ, ਨੀਂਦ ਵੈਸੇ ਪੂਰੀ ਕਰ ਹੀ ਲੈਂਦੀ ਆ ਵੀ, ਪਰ ਉੱਠਦੀ ਇੱਕ ਦੋ ਵਾਰੀ ਵਿੱਚੋਂ ਜੇ ਹੁਣ।
ਕਿੱਥੇ ਤਾਂ ਬਾਰਾਂ ਇੱਕ ਵਜੇ ਨਾਲ ਸੌਂਦੀ ਆ।
ਬਾਰਾਂ ਇੱਕ ਵਜੇ ਨਾਲ ਸੌਂਦੀ ਆ ਤੇ ਤੁਸੀਂ ਲਾ ਲਓ ਹਿਸਾਬ ਵੀ ਚਾਰ ਕੁ ਵਜੇ ਨਾਲ ਉੱਠ ਖਲੋਂਦੀ, ਚਾਰ ਕੁ ਵਜੇ ਨਾਲ ਉੱਠ ਖਲੋਂਦੀ।
ਹਾਂ।
ਹਾਂ, ਉਸ ਤੋਂ ਬਾਅਦ ਫੇਰ ਪੰਜ ਕੁ ਵਜੇ ਨਾਲ ਸੌਂਦੀ ਆ, ਫੇਰ ਸੱਤ ਵਜੇ, ਫੇਰ ਦੋ ਘੰਟੇ ਜਾਗਣਾ ਆ, ਫੇਰ ਨੌ ਦਸ ਵਜੇ ਤੱਕ ਮਤਲਬ ਸੌਣਾ ਵਾ, ਉਸ ਤੋਂ ਬਾਅਦ ਫੇਰ ਜਾਗ ਜਾਣਾ। ਇੱਦਾਂ ਦੀ ਇਹਦੀ ਰੂਟੀਨ। ਸ਼ਾਹ ਹੋਣੀ ਵੀ ਆ ਗਏ। ਅੱਛਾ ਵਾਸ਼ੀ, ਸ਼ਾਬਾਸ਼ੀ ਮਹਾਰਾਜ, ਕੀ ਹਾਲ ਜੀ ਬਾਬਿਓ? ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਦੇ ਵਿੱਚ। ਤੇ ਸਵੇਰੇ ਸਵੇਰ ਦਾ ਟਾਈਮ ਆ, ਪ੍ਰਮਾਤਮਾ ਨੂੰ ਸਾਰੇ ਜਾਣੇ ਜ਼ਰੂਰ ਯਾਦ ਕਰਿਆ ਕਰੋ ਜਦੋਂ ਉੱਠਦੇ ਜੇ, ਤੇ ਇੱਕ ਵਾਰੀ ਸਾਰੇ ਜਾਣੇ ਜ਼ਰੂਰ ਵਾਹਿਗੁਰੂ ਜ਼ਰੂਰ ਬੋਲ ਦਿਓ, ਵਾਹਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ। ਸੁੱਖ ਸੁਖਣਾ ਦਿਨ ਚੜ੍ਹਿਆ ਭਾਈ, ਅੱਜ ਮੈਂ ਹਨੇਰੇ ਉੱਠੇ ਆ ਤੇ ਹੁਣ ਮੈਂ ਚੱਲਿਆ ਵਾਂ ਚਿੰਕਲ ਨੂੰ ਲੈਣ ਵਾਸਤੇ। ਚਿੰਕਲ ਆਪਣਾ ਹਸਨੀ ਦੇ ਪੁਲ ਤੇ ਖਲੋਤਾ ਆ, ਨਾਲ ਕਿਰਨ ਦੀਦੀ ਹੁਣਾਂ ਨੇ ਵੀ ਜਾਣਾ ਵਾ ਸਾਡੇ ਨਾਲ। ਇਹ ਆਪਾਂ ਥੋੜ੍ਹਾ ਕੰਮ ਜਾਣਾ ਆ, ਕੰਮ ਤੇ ਉਹ ਕੰਮ ਕਰਕੇ ਉਸ ਤੋਂ ਬਾਅਦ ਵਿੱਚ ਦੇਖਾਂਗੇ ਕਿੱਧਰ ਦਾ ਪਲਾਨ ਬਣਦਾ ਹੈ। ਉਹ ਚਿੰਕਲ ਖਲੋਤਾ ਆ ਤੇ ਇਹਨੂੰ ਨਾਲ ਲੈ ਲਾਂਗੇ। ਆ ਗਿਆ ਚਿੰਕਲ। ਆ ਬੱਲੇ ਚਿੰਕਲ ਸੇਠ, ਕੀ ਹਾਲ ਆ ਬਾਊ?
ਵਧੀਆ ਵਧੀਆ, ਤੂੰ ਸੁਣਾ?
ਠੀਕ ਠਾਕ, ਵਧੀਆ। ਕਦੋਂ ਆਇਆ?
ਹੋਰ ਆ ਦਸ ਮਿੰਟ ਹੋਏ।
ਹੁਣੇ ਜੇ ਆਏ? ਅੱਛਾ ਅੱਛਾ ਅੱਛਾ, ਠੀਕ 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 ਹੈ।
ਕਿਆ ਚੱਲ ਚੱਕਰ
ਅੱਛਾ, ਉਹ ਡੋਗੀ ਆਪਣਾ ਵਾ?
ਸਾਂਝਾ ਸਾਰਿਆਂ ਦਾ, ਗੁਆਂਢੀਆਂ ਦਾ।
ਨਹੀਂ ਨਹੀਂ, ਵਧੀਆ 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 ਯਾਰ, ਸਿਆਣਾ ਆ।
ਹਾਂ, ਧਿਆਨ ਧਿਆਨ ਸ- ਛੱਡਣ ਆਉਂਦਾ ਮੈਂ।
ਨਹੀਂ, ਇਹ ਗੱਲ ਸਹੀ ਆ ਯਾਰ, ਆਪਣੇ ਬੰਦੇ ਦੀ ਪਛਾਣ ਹੋ ਜਾਂਦੀ ਨਾ।
ਚਲੋ।
ਮੰਨ ਲਓ ਤੁਸੀਂ ਰੋਟੀ ਰਾਟੀ ਪਾਉਂਦੇ ਹੋ ਨਾ, ਇਹਨਾਂ ਨਾਲ ਪਛਾਣ ਹੋ ਜਾਂਦੀ।
ਹਾਂ ਹਾਂ।
ਕੈਮਰੇ ਆਪਣਾ ਕੰਮ ਕਰੀ ਜਾਂਦੇ ਆ, ਜਗੰਦੇ ਨੇ। ਚਿੰਕਲ ਨੂੰ ਤਾਂ ਘਰੇ ਲੈ ਆਂਦਾ, ਘਰੇ ਥੋੜ੍ਹਾ ਜਿਹਾ ਟਾਈਮ ਲੱਗ ਜਾਣਾ ਸੀ ਦਸ ਪੰਦਰਾਂ ਮਿੰਟ, ਤੇ ਮੈਂ ਕਿਹਾ ਚੱਲ ਚਿੰਕਲ ਨੂੰ ਉਨੇ ਚਿਰ ਆਪਾਂ ਲੈ ਆਉਂਦੇ ਹਾਂ ਵੀ।
ਇਸ ਤਰ੍ਹਾਂ। ਹੋਰ ਸੁਣਾ, ਠੀਕ ਠਾਕ?
ਮੈਂ ਉੱਥੇ ਕਿੱਥੇ ਖਲੋਤਾ ਰਹੂਗਾ। ਉੱਠੋ, ਕਰੋ ਤਿਆਰੀ।
ਹਰ ਕੋਈ ਕੱਪੜੇ ਪਾਣੇ ਆ।
ਹਰਗੁਣ ਵੀ ਉੱਠ ਗਈ ਆ। ਪਾ ਦੇ। ਲੈ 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 ਚਾ ਸੋਹਣਿਆ, ਸਾਰਿਆਂ ਨੇ ਸਤਿ ਸ਼੍ਰੀ ਅਕਾਲ ਬੁਲਾਈ, ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੇ, ਸਤਿ ਸ਼੍ਰੀ ਅਕਾਲ ਬੁਲਾ ਦਿਓ।
ਕਹਿੰਦੀ ਉੱਠ ਉੱਠ ਦੀ, ਕਹਿੰਦੀ ਕਹਿੰਦੀ ਵਾਹਿਗੁਰੂ
ਅੱਛਾ ਚਲੋ, ਵਾਹਿਗੁਰੂ ਕਰ ਦਿਓ, ਵਾਹਿਗੁਰੂ।
ਬਾਬੇ ਦੀ ਬਾਣੀ ਚ।
ਵਾਹਿਗੁਰੂ।
ਵਾਹਿਗੁਰੂ।
ਹੱਸਦੀ।
ਖੁਸ਼ ਕਿੰਨੀ ਹੁੰਦੇ।
ਚੱਲ ਚੱਲੀਏ।
ਚਲੋ ਚੱਲੀਏ,
ਉਹ ਪਾ ਦੋ, ਪਾ ਦੋ ਗਾਂ ਠੰਡ।
ਚਲੋ ਵਾਂਡੇ ਚੱਲੇ, ਤਿਆਰ ਹੋ ਜੀ, ਛੇਤੀ ਕਰੋ।
ਇਹਨੇ ਵੇਖੀ ਗਿਆ, ਮੰਮੀ ਬੰਦ ਚੱਲੇ, ਬੰਦ ਚੱਲੇ।
ਹਾਂ, ਘੜੀ ਪਾਲੀ ਮਸਤ ਹੋਣਾ ਬਸ, ਮੁੜ ਕੇ ਵੇਖੀ। ਵੇਲਾ ਘੰਟਾ ਕੀ ਕੱਢਦੀ ਮਹਾ ਹੁਣ ਮਤਲਬ ਸੁੱਤੀ ਉੱਠੀ ਨਾ, ਘੰਟਾ ਕੁ ਮਹਾਂ ਚੱਜ ਦਾ ਨਿਕਲਣਾ ਹੈ, ਮੁੜ ਕੇ ਫੇਰ ਨੇ ਹੱਥ ਚੁੱਕ ਦੇਣੀ, ਮੈਨੂੰ ਸਵਾਓ ਕਿ ਨਹੀਂ। ਹੱਥ ਨਾ ਚੁੱਕੇ ਤੇ ਸਾਡੇ ਘਰ ਰੌਣਕ ਕਿੱਦਾਂ ਲੱਗੇ ਨਹੀਂ ਵੀ ਇਹ ਤਾਂ ਚੁੱਕਣੀ ਨਹੀਂ, ਵਾਸੀਆਂ ਮਾਰੀ ਜਾਂਦੀ ਵੀ ਸੀ, ਇਹਨੂੰ ਲਿਆ ਕੇ ਚਾਹ ਦਾ ਪਿਆਲਾ ਦਿਓ। ਹਰਗੁਣ ਨੂੰ ਕਰ ਦਿੱਤਾ ਰੈਡੀ। ਲੈ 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 ਲੈ, ਭੱਜ ਗਈ।
ਕਿੱਥੇ ਚੱਲਿਆ ਬਾਬੂ? ਕਿੱਥੇ ਚੱਲਿਆ? ਕਿੱਥੇ ਚੱਲਿਆ?
ਸਿਰ ਨੂੰ ਤੇਲ ਲਾ ਕੇ ਫਿਰ ਟੋਪੀ ਪਾ ਦੇ।
ਸੋਹਣਾ ਬੁੱਗਾ ਕਰਤਾ ਇਧਰ। ਉਹ ਸੋਹਣਾ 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 ਸੋਹਣਾ।
ਗਿਰੀ ਦਾ ਤੇਲ ਲਾਇਆ ਕਰੋ, ਵਧੀਆ ਹੁੰਦਾ ਨਿਆਣਿਆਂ ਵਾਸਤੇ।
ਹੋ ਗਿਆ ਹੈਗਾ।
ਉਹ ਵਧੀਆ ਰਹਿੰਦਾ ਨੇ।
ਉਹ ਥੈਲਾ ਇੱਥੇ ਰੱਖ ਲੈਣਾ ਮਗਰ, ਇਹਦੇ 'ਚ ਦੁੱਧ ਦੀ ਬੋਤਲ ਉਹ ਅੱਗੇ ਰੱਖ ਲਈਏ। ਡੈਡੀ ਬਾਹਰ ਖਲੋਤੇ।
ਮੁੜ ਕੇ ਮੈਂ ਤੇ ਉਹ ਕਿਰਨ ਨੇ ਹੁਣਾਂ ਨੇ ਵੀ ਆਉਣਾ, ਮੈਂ ਕਿਹਾ ਬਿਠਾ ਦੇ ਚਿੰਕਲ ਨੂੰ।
ਹੋ ਹੋ, ਬਾਹਰ ਬੜੀ ਠੰਡ ਹੈ ਯਾਰ ਹਨਾ।
ਪਾਇਆ ਨੀ ਕੁਛ ਵੀ ਤੂੰ?
ਮੈਂ ਤਿੰਨ ਚੀਜ਼ਾਂ ਪਾਈਆਂ, ਇੱਕ ਆਹ ਪਤਲੀ ਜਿਹੀ ਕੋਟੀ ਹੇਠੋਂ ਦੀ।
ਚਲੋ।
ਚਲੋ ਠੀਕ ਆ, ਓਕੇ ਬਾਏ, ਚੱਲੀਏ ਹੁਣ।
ਲੈ ਲੋ ਕੀਤਾ ਮੈਂ ਕੀਤਾ।
ਓ ਵਾਹਿਗੁਰੂ। ਖੋਲਣਾ ਲੈ ਕਰਤਾ ਅਨਲੌਕ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਚਲੋ ਠੀਕ ਹੈ। ਹੈਂ
ਚੱਲ ਠੀਕ ਆ।
ਕਿਰਨ ਦੀਦੀ ਹੁਣਾਂ ਦੇ ਘਰੇ ਪਹੁੰਚ ਗਏ ਹਾਂ। ਰੋਟੀ ਰੱਖਣੀ ਆ? ਰੋਟੀ ਆ ਵੀ ਨੀਚੇ ਖਾਨਾ ਹੈਗਾ, ਇਹਦੇ ਚ ਰੱਖ ਮੰਮੀ ਰੋਟੀ। ਇਹ- ਇਹਦੇ ਵਿੱਚ, ਇਹਦੇ ਵਿੱਚ ਇਹਦੇ ਹੇਠਾਂ ਆਵੇ ਖਾਨਾ ਹੈ। ਸਿੰਕਲ ਗਿਆ ਹੈ ਕਿਰਨ ਦੀਦੀ ਹੁਣਾਂ ਲੈਣ ਵਾਸਤੇ ਅੰਦਰੋਂ। ਮੈਂ ਤੇ ਵੈਸੇ ਗੱਡੀ 'ਚ ਹੀ, ਮੈਂ ਕਿਹਾ ਇੱਥੇ ਆ ਆ ਜਾਣਗੇ, ਚੰਗੀ ਗੱਲ ਆ, ਬਾਹਰ ਜਾਣ ਦੀ ਲੋੜ ਨਹੀਂ। ਬਾਹਰ ਬੜੀ ਠੰਡ ਹੈ, ਮੈਂ ਤਾਂ ਹੀ ਨਿਕਲ ਲਿਆ ਬਾਹਰ ਬਹੁਤ ਠੰਡੀ। ਆ ਜਾਓ ਆ ਜਾਓ ਆ ਜਾਓ। ਕਿੱਦਾਂ ਕਿੱਦਾਂ ਬੁੱਕਲਾਂ ਮਾਰੀਆਂ, ਬੱਲੇ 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 ਬੱਲੇ। ਇੱਧਰ ਆਓ ਇੱਧਰ।
ਆ ਚੁੱਕ, ਹਾਂ ਚਿੰਕਲ ਨੂੰ।
ਹਾਂ, ਆ ਸ਼ੀਟ ਮਾੜੀ ਚੁੱਕ ਦੋ।
ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਜੇ? ਹਾਂ ਠੀਕ ਹੈ।
ਜੇ ਨਹੀਂ ਸਹੀ ਗੱਲ ਆ, ਉਹ ਧਿਆਨ।
ਅੱਛਾ ਅੱਛਾ।
ਮੈਂ ਪਤਾ ਲੈਟ ਨਹੀਂ ਅੱਜ ਗਈ, ਪੈਰ ਉੱਤੇ ਰੱਖਿਆ ਗਿਆ ਪੈਰ ਤਾਂ
ਚੱਲ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ, ਤੂੰ ਬਹਿ ਬਹਿ ਬਹਿ। ਓ ਚਿੰਕਲ ਚਿੰਕਲ ਮਗਰਲਾ ਏਸੀ ਲਾ ਕੇ ਬੈਠਾ ਸੀ।
ਲੈ ਉੱਤੇ ਪੈਰ ਆ ਗਿਆ ਥੱਲੇ। ਨਹੀਂ ਨਹੀਂ ਨਹੀਂ।
ਹਾਂ, ਤੁਸੀਂ ਮਾਸੀ ਬਾਹਰ ਅਰਦਾਸ ਕਰੋ ਵੀ ਬਸ ਮਾਰੇ ਕਰੇ ਕਿਰਪਾ ਤੇ ਆਉਂਦੇ ਹੋਏ ਬਾਅਦ ਦੀਪ ਡੱਬਾ ਲੈ ਕੇ ਹੀ ਆਵੇ। ਭਾਜੀ ਨੇ ਤਾਂ ਲਾਲ ਸੂਈ ਪੱਗ ਬੰਨ ਲਈ। ਕੀ ਹਾਲ ਜੀ?
ਨਹੀਂ ਪੈਣੀ
ਉਹ ਬੱਲੇ ਬੱਲੇ ਵੀ ਉਹ ਕਿੱਦਾਂ ਬੁੱਕਲ ਬੱਕਲ ਮਾਰੀ, ਇੰਨਾ ਕੱਕਰ ਪੈਣ ਡਿਆ ਹੈ।
ਬੱਕਲ ਮਾਰੀ ਬੜੀ ਆ।
ਉਹ ਲੈ ਉਹ ਜੀ ਅੱਜ ਮੈਚਿੰਗ ਕੀਤੀ ਜੋ ਉਹਨਾਂ ਨੇ, ਬੜੇ ਚਲਾਕ। ਸਾਨੂੰ ਨੀ ਦੱਸਦੇ ਵੀ ਕੋਈ, ਸਾਨੂੰ ਕੋਈ ਸਲਾਹ ਨਾ ਦਿਓ।
ਸਮਝ ਸਮਝ
ਵੇਖ ਤਾਂ ਨਾਲ ਲੱਗੀ ਹੈ। ਭਾਜੀ ਨੂੰ ਠੰਡ ਬਹੁਤ ਲੱਗਣ ਡਈ। ਆਹ ਲੋਕੇਸ਼ਨ ਜੀ ਗੱਲ ਯਾਰ ਕਿੱਧਰ ਲੱਗ ਗਈ। ਤੇਲ ਮੈਂ ਕਿਹਾ ਪਵਾ ਲਈਏ ਥੋੜਾ ਜਿਹਾ, ਹੋ ਜੂ ਆਉਣ ਜਾਣ ਹੋ ਜਾਣਾ ਬੜੇ ਅਰਮਾਨ ਨਾਲ, ਫਸਟ ਕਲਾਸ। ਆ ਟੋਲ ਤੇ ਰੁਕੇ ਆ, ਇੱਥੇ ਕਿਸਾਨ ਭਰਾਵਾਂ ਨੇ ਚਾਹ ਲਾਈ ਸੀਗੀ, ਚਾਹ ਲੰਗੇ ਆ ਛਕਣ ਤੇ ਜੋ ਸੇਵਾ ਪਾਣੀ ਬਣਦਾ ਸੀਗਾ ਤੇ ਥੋੜੀ ਜਿਹੀ ਕੀਤੀ। ਉਧਰੋਂ ਵੀ ਆਉਂਦੇ ਹੋਏ ਚਾਹ ਛਕਾਉਣ ਡੇ ਨੇ ਤੇ ਇਧਰੋਂ ਜਾਂਦੇ ਵੀ ਜਿਹੜੀ ਸੰਗਤ ਜਾਣ ਡਈ ਆ ਵੀ ਗੱਡੀਆਂ ਲੰਘਣ ਡਈ, ਉਹਨਾਂ ਨੂੰ ਚਾਹ ਛਕਾਉਣ ਡੇ। ਤੇ ਇੱਥੇ ਹੁਣ ਰੁਕੇ ਆ ਵੀ ਦੋ ਮਿੰਟ। ਇਹ ਆਪਾਂ ਹੈਗੇ ਆ ਇਸ ਟਾਈਮ ਬਠਿੰਡਾ ਰੋਡ। ਜਦੋਂ ਆਪਣਾ ਤੁਸੀਂ ਲਾ ਲਓ ਹਿਸਾਬ ਵੀ ਵੀ ਤਰਨਤਾਰਨ ਰੋਡ ਤਾਂ ਆਪਾਂ ਚੜ੍ਹ ਜਾਂਦੇ ਨਾ ਤਾਂ ਨੂੰ ਗਾਂਹ ਨੂੰ ਆਈ ਜਾਂਦੇ, ਟੋਲ ਆਉਂਦਾ ਨਾ ਜਿਹੜਾ ਪਹਿਲਾ, ਇਹ ਉਹ ਵਾਲਾ ਟੋਲ ਆ। ਲੈ ਦੋ ਸ਼ਾਹ ਹੁਣੀ ਆ ਆਉਣ ਡੇ ਨੇ, ਤੁਰੇ ਹੋਵੇ ਉਹ ਕਿੱਧਰੋਂ ਆਉਣ ਡੇ? ਹਾਂਜੀ, ਕਿੱਧਰੋਂ ਆਏ ਜੇ? ਹਾਂਜੀ, ਫੌਜਾਂ ਕਿੱਧਰੋਂ ਆਈਆਂ?
ਮਾਰਾ
ਕਿਹੜਾ ਮੈਦਾਨ ਫਤਿਹ ਕਰਕੇ ਆਏ? ਚਿੰਕਲ ਨੇ ਵੇਖਦਾ ਸਿਰ ਢੱਕਿਆ ਹੈ।
ਚੱਲ ਸ਼ੰਕਰ ਯਾਰ, ਚੱਲ ਹੋ ਜਾ ਤੂੰ ਯਾਰ।
ਚਿੰਕਲ ਤਾਲੂ ਨੂੰ ਹਵਾ ਪੈ ਚੱਲੀ।
ਕੋਈ ਰੱਖਿਆ, ਕੋਈ ਪਾਣੀ ਪੂਣੀ ਰੱਖਿਆ ਇੱਥੇ ਹੱਥ ਧੋਣ ਨੂੰ ਮਸਾ?
ਹੈਗਾ ਹੈਗਾ ਕੋ ਲੈ ਪਾਣੀ ਹੈਗਾ ਪੀਣ ਵਾਸਤੇ ਵੀ ਹੈਗਾ ਆਪਣੇ ਕੋਲ। ਕੀ ਹੈ ਵਾ ਹੈ ਭਾਈ?
ਹਾਂ, ਕੋਈ ਨੀ।
ਕਾ ਕੀ ਹੁੰਦਿਆ ਵਾ?
ਹਾਂ,
ਖਰ ਖਰਚ ਬੜੀ ਭਾਜੀ ਕਹਿੰਦੇ, ਭਾਜੀ ਕਹਿੰਦੇ ਖਰਚ ਬੜੀ ਹੁੰਦੀ। ਮੇਰੀ ਤੇ ਗੱਲ ਸੁਣ।
ਉਹ ਸਾਬਣ ਜਿਹਾ ਯਾਰ ਪਤਾ ਨੀ ਕਿਹੜਾ ਲੱਗ ਗਿਆ ਸੀ।
ਖੁਰਕ ਪੈ ਗਈ, ਖੁਰਕ। ਭਾਜੀ ਨੂੰ ਖੁ- ਖੁਰਕ ਪੈ ਗਈ, ਉਹਦੀ ਦਵਾਈ ਲੈਣ ਚੱਲੇ ਆ।
ਚਲਾ ਜਾ ਗਾ।
ਚਲ ਭਾਜੀ ਕਹਿੰਦੇ ਸਾਰੇ ਸਰੀਰ ਤੇ ਖਾਰਸ਼ ਹੋਈ ਜਾਣ ਡਈ। ਨਹਿਰਾਂ ਵੇਖੋ ਕਿੰਨੀਆਂ ਜ਼ਬਰਦਸਤ ਕਣੀ ਦੋ।
ਇਹ ਤੇ ਤੀਰ ਦੀ ਲਾਈ ਹੈ, ਦੂਰੀ ਲਾਈ ਹੈ।
ਤੇ ਰਸਤੇ ਵਿੱਚ ਹੁਣ ਸਾਨੂੰ ਚਿੰਕਲ ਚਿੰਕਲ ਵੈਸੇ ਪਾਊਗਾ ਚਾਹ ਸਾਨੂੰ ਕਿ ਨਹੀਂ ਚਿੰਕਲ ਵੀਰ? ਵੈਸੇ ਇਹ ਵੀ ਆ ਆਹ ਕਿੰਨਾ ਵਧੀਆ ਮੈਂ ਕਿਹਾ ਉਹ ਰਾਜਸਥਾਨ ਜਿਹਾ ਬਣਿਆ ਕਿ ਨਹੀਂ, ਰੇਤ ਰੇਤ ਦਾ ਜਿੱਦਾਂ ਇਹ ਇਹਦਾ ਰਾਜਸਥਾਨ ਚ ਹੁੰਦੀ ਹੈ ਕਿ ਨਹੀਂ?
ਰਾਤ ਦੇ ਹਾਂ ਹਾਂ,
ਐ ਫੀਲਿੰਗ ਲਓ ਪਰ ਰਾਜਸਥਾਨ ਆ ਗਏ ਕਿ ਨਹੀਂ ਚਿੰਕਲ?
ਫੀਲ ਫੀਲਿੰਗ ਲਵ।
ਆ ਹੋਰ ਕੀ ਹੈ, ਜਾਤ ਕਹਿ ਹੋਣਾ ਨਹੀਂ। ਚਾਹ ਪੀ ਲਈ ਹੈ, ਕਿਰਨਦੀਪ ਦੀ ਸਿਹਤ ਖਰਾਬ ਹੋ ਗਈ, ਘਬਰਾਹਟ ਜੀ
ਤਾਂ ਖਾਦਾ ਨਹੀਂ ਨਾ ਕੁਛ ਕਿਉਂਕਿ ਤਾਂ ਲੱਗਾ ਤਾਂ ਵੀ ਖਾਧੀ ਨਾ
ਦੀਪੂ ਇਹ ਨਾ ਹੁੰਦੀ ਨਾ ਘਬਰਾਹਟ ਦੀ ਗੋਲੀ
ਉਹਨਾਂ ਨੂੰ ਬੜੀ ਹੋਣ ਡਈ।
ਫਿਰ ਤਾਂ ਖਾਦਾ ਨਹੀਂ ਨਾ ਕੁਛ,
ਹਰੀ ਜੀ।
ਆ ਨਾ ਮਾਤਰੀ ਉਦਾਂ ਦੇ, ਬਾਕੀ ਚਲੋ ਵੇਖ ਲੈ ਆਪਣੇ ਹਿਸਾਬ ਨਾਲ, ਜੇ ਕਹਿੰਦੇ ਦੇ ਦਿਓ।
ਤਾਂ ਵੀ ਤੈਨੂੰ ਘਬਰਾਹਟ ਹੋਈ।
ਹਾਂਜੀ, ਸੰਤਰਾ ਦਿਓ ਭਾਈ, ਸੰਤਰੇ ਲਿਆਓ ਪੰਜ ਕਿਲੋ।
ਉਹ ਖਾਣੀ।
ਸੰਤਰਿਆਂ ਦੀ ਨੇਰੀ ਲਿਆਤੀ, ਸੰਤਰੇ ਮੁੱਕ ਗਏ। ਆਹ ਦਰਿਆ ਆ, ਇੱਥੋਂ ਨਹਿਰਾਂ ਨਿਕਲੀਆਂ ਬਾਅਦ ਚ। ਇਹ ਗੁਰਦੁਆਰਾ ਸਾਹਿਬ ਸਾਹਮਣੇ ਦਰਸ਼ਨ ਕਰਨ ਚੱਲੇ ਆ।
ਈਸਰ ਧਾਮ ਨਾਨਕਸਰ ਹਰੀਕੇ।
ਹਰੀਕੇ, ਹਾਂ ਹਰੀਕੇ ਮਖੂ।
ਹੂੰ।
ਪਾਣੀ ਦਾ ਵਹਾਅ ਵੇਲਾ ਕਿੰਨਾ ਫਾਸਟ ਹੈ ਸੰਦੀਪ। ਓਏ ਹਰਗੁਣ, ਨਹਾਈ ਨਹਾਈ ਕਰਨੀ ਆ। ਗੁਰਦੁਆਰਾ ਸਾਹਿਬ ਦੀ ਐਂਟਰੀ ਬਹੁਤ ਸੋਹਣੀ ਆ। ਇੱਧਰ ਪਾਰਕ ਬਣੀ ਹੋਈ ਆ। ਮੈਂ ਕਹਿਣਾ ਮੈਂ ਬੜਾ ਵਧੀਆ ਜੁਗਾੜ ਨਾ ਬੈਠਣ ਵਾਸਤੇ ਬਣੇ ਹੋਏ ਆ ਜਿਹੜੇ ਸਿਸਟਮ ਜਿਹਾ।
ਬੜਾ ਵਧੀਆ।
ਉਧਰ ਹਰਗੁਣ ਕਿੱਥੇ ਪਾਇਆ ਉਹਨੇ? ਉਹ ਉਹ ਵੇਖੀ ਵੇਖੀ ਧਿਆਨ ਨਾਲ, ਨਹੀਂ ਡਿੱਗਦੀ, ਨਹੀਂ ਡਿੱਗਦੀ।
ਆਈ ਫੜਿਓ ਡੇ।
ਕਿੱਡੀ ਸੋਹਣੀ ਬੈਠੀ ਆ, ਕਿੰਨੀ ਖੁਸ਼ ਹੁੰਦੀ ਆ। ਆਹ ਕਿੱਦਾਂ ਬੈਠੀ ਆ
ਮੇਰੇ ਬਾਊ ਨੇ ਅੱਜ ਅੱਜ ਤਿੰਨ ਚਾਰ ਲਾਂਘਾ ਤੁਰਿਆ ਬਾਊ ਦਾ।
ਹਰਗੁਣ। ਹਾਂਜੀ,
ਅੱਜ ਬਾਊ ਤੁਰਿਆ ਸੀ।
ਆਹ ਗੱਡੀ ਵੇਖੋ ਕਿੰਨੀ ਪਿਆਰੀ ਲੱਗੀ ਹੋਈ ਸਾਹਮਣੇ। ਇੱਧਰ ਵੇਖੋ ਪਕੌੜੇ ਚੱਲਣ ਲੱਗੇ ਆ। ਚਿੜੀਆਂ ਵੇਖੋ, ਹਰਗੁਣ ਸਾਡੀ ਦੇਖ ਰਹੀ ਹੈ।
ਚਿੜੀ ਚਿੜੀਆਂ ਨੇ ਚੂੰ ਚੂੰ ਲਾਇਆ, ਉੱਠ ਨੀ ਹਰਗੁਣ ਤੇਰਾ ਵੀਰ ਵਿਆਹਿਆ। ਹਾਏ ਬੰਬੋ,
ਟਿਕੜਾ
ਉਹ ਕਿੱਡੀਆਂ ਸੋਹਣੀਆਂ ਲੱਗਦੀਆਂ ਈ।
ਕੀ ਆ
ਚਿੜੀ।
ਪਤਾ ਨਹੀਂ ਬੋਲਦੀ ਹੈ ਕੋਈ ਨਾ, ਪਰ ਪਤਾ ਨਹੀਂ ਲੱਗਦਾ ਕੀ ਬੋਲਦੀ ਹੈ ਨਾ।
ਹਾਂ।
ਇਹ ਕੀ ਹੈ? ਹੈਂ
ਪਤਾ ਨੀ ਕੀ ਬੋਲ।
ਟਿਕਾਈ ਕੇ ਟਿਕ ਰਿਹਾ।
ਕੀ ਬੋਲ ਨਹੀਂ, ਅੱਜ ਬਾਊ ਤੁਰਿਆ ਹੀ ਨਹੀਂ, ਅੱਜ ਬਾਊ ਤੁਰਿਆ ਹੀ।
ਅੱਜ ਮੇਰੀ ਹਰਗੁਣ ਨਾ ਪਹਿਲੀ ਵਾਰੀ ਤਿੰਨ ਲਾਂਘਾਂ ਭਰੀਆਂ ਨੇ, ਪਰ ਇਹ ਆ ਵੀ ਉਹ ਕੈਮਰੇ 'ਚ ਰਿਕਾਰਡ ਨਹੀਂ ਹੋ ਸਕੀਆਂ, ਪਰ ਹਰਗੁਣ ਨੇ ਨਾ ਅੱਜ ਤਿੰਨ ਲਾਂਘਾਂ ਭਰੀਆਂ ਨੇ ਵੀ ਆਪਣੇ ਆਪ ਹੀ। ਸੰਦੀਪ ਹੁਣਾਂ ਦੇਖਿਆ, ਮੈਂ ਨਹੀਂ ਦੇਖਿਆ, ਮੰਮੀ ਨੇ ਤੇ ਸੰਦੀਪ ਨੇ ਦੇਖਿਆ ਤੁਰਦਿਆਂ। ਹੈਂ ਅੱਛਾ, ਹੈਂ
ਮੇਰੇ ਕੋ ਆਈ ਨਾ ਚੱਲ ਕੇ ਭੱਜੀ ਆਈ। ਹਾਂ, ਫਾਸਟ ਭੱਜੀ ਆਈ।
ਅੱਛਾ। ਨਾਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਆ ਤੇ ਨਾਲੇ ਪ੍ਰਸ਼ਾਦਾ ਛਕਣਾ ਸੀ, ਪਰ ਉੱਥੇ ਲੈ ਯਾਰ ਆਹ ਕੁੜੀ ਨਾ ਕਦੀ ਗੱਡੀ ਬੰਦ ਕਰਦੀ, ਕਦੀ ਚਾਲੂ ਕਰਦੀ, ਬਹੁਤ ਜ਼ਿਆਦਾ ਇਹਨੇ ਨਾ ਵਕਤ ਪਾਇਆ ਵਾ।
ਜ਼ੋਰ ਚ ਸੁੱਟਿਓ ਸੀ।
ਵੇਖੋ ਕਿੱਥੇ ਫਸੀ ਆ ਵਿੱਚ, ਬਟਨ ਨੱਪੀ ਜਾਂਦੀ ਆ ਨਾ।
ਜ਼ੋਰ। ਚੱਲ ਠੀਕ।
ਤੇ ਹੁਣ ਚਾਹ ਛਕ ਲਈ ਆ ਤੇ ਹੁਣ ਚੱਲੇ ਆ ਘਰ ਨੂੰ। ਚਲੋ ਹੁਣ ਤੁਸੀਂ ਵੀ ਚਲਾਓਗੇ ਗੱਡੀ ਉਸਤਾਦ ਜੀ? ਉਸਤਾਦ ਜੀ ਹੁਣਾਂ ਨੇ ਮੈਨੂੰ ਵਕਤ ਨੂੰ ਫੜਿਆ, ਗੱਡੀ ਬੰਦ ਕਰੀ ਜਾਂਦੀ। ਉਧਰ ਵੇਖੀ ਹੁਣ ਬੰਦ ਕਰਦੀ। ਵੇਖੀ ਵੇਖੀ ਆ ਇਹ ਨਹੀਂ ਹੁਣ ਵੇਖਣ ਡਈ ਆ।
ਉਹਦਾ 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 ਸਾਈਕਲ ਜਿਹੜਾ ਟੀਮ ਵਜਾਉਣ ਵਾਲਾ।
ਆ ਉਹਨੂੰ ਇਹੋ ਲੱਗਦਾ ਵੀ ਟੀਮ ਜਾਣ ਵਾਲਾ ਸਾਈਕਲ ਹੈ। ਚੱਲ ਦਰਜਨ ਕੇਲੇ ਕਰ ਦੋ, ਮੈਂ ਸਹੁਰੇ ਆਇਆ ਜੇ ਗਲੇ ਗਲੇ 'ਚ ਪਾ ਦਿਓ, ਚੰਗੇ ਚੰਗੇ 'ਚ ਪਾ ਦਿਓ ਕੇਲੇ।
ਆ ਬਦਨਾਮੀ ਸਾਨੂੰ ਕਰਾਓ ਸਾਡੀ।
ਉਹਨੇ ਹੱਸਣ ਦੇ ਮਖੌਲ ਡਿਆ ਕਰਨ। ਨਹੀਂ ਨਹੀਂ, ਆਪਣੇ ਕੋਲ ਆ ਵੈਰਾਈਟੀ ਆਪਾਂ ਚੰਗੀ ਖੜਦੇ ਨੇ ਕਿ ਨਹੀਂ ਭਾਜੀ? ਆਪੇ ਵੈਰਾਈਟੀ ਚੰਗੀ ਪਾਉਣ ਦੀ ਕਹਿਣ ਦੀ ਲੋੜ ਹੀ ਨਹੀਂ ਕਿ ਨਹੀਂ?
ਹੋਰ ਕੀ ਪਾਣਾ?
ਹੋਰ ਭਾਜੀ, ਹੋਰ ਨਾਲ ਇੱਕ ਵੈਰਾਈਟੀ ਮੈਂ ਵੇਖਿਆ ਹੀ ਇਹ ਆਹ ਤੇ ਨਾ ਗੱਲ, ਮੇਰੇ ਸਹੁ- ਸਹੁਰੇ ਆਉਣ ਦਾ ਫਾਇਦਾ ਹੋ ਗਿਆ ਕਿ ਨਹੀਂ? ਜੇਬ 'ਚ ਪੈਸੇ ਨਿਕਲ ਗਏ।
ਠੀਕ, ਚਲੋ ਕੋਈ ਨੀ।
ਇੰਨੇ ਕੁ ਨਿਕਲਣੇ ਚਾਹੀਦੇ ਆ, ਬੰਦਾ ਸੁੱਤਰ ਰਹਿੰਦਾ ਆ।
ਅਗਲੇ ਲਿਆ ਅੰਗੂਰ ਕਾ ਚੈੱਕ ਕਰਾਈ।
ਅੰਗੂਰ ਭਾਈ ਚੈੱਕ ਕਰਾਇਆ ਇੱਕ ਵਾਰੀ ਗੁੱਛਾ।
ਮੈਂ ਕਿਹਾ ਮੈਂ ਤਾਂ ਹੀ ਆਪਣੇ ਆਪਣੇ ਮੈਸੇਜ ਖਾਣੇ ਆ।
ਉਹ ਨਹੀਂ ਨਹੀਂ, ਉਹ ਤਾਂ ਖਾਣੇ ਦੋ ਕੁ, ਉਹਦਾ ਹੱਸਣ ਡਿਆ ਮੈਂ ਤੇ ਦੋ ਜਣੇ।
ਇਧਰੋਂ ਤੁਹਾਡੇ ਫੋਨ ਤੋਂ ਜਾਂ ਫਿਰ ਕੋੜੀ ਨਾ ਨਾ ਤੇ ਤੁਸੀਂ ਆਪਣੇ ਧਿਆਨ ਨਾਲ
ਤੋ ਲੈ ਭਾਜੀ ਨੇ ਕਹਿੰਦੇ ਤੁਹਾਨੂੰ ਭਾਜੀ ਉਹਨਾਂ ਦਾ ਘਰ ਵੇਖਣਾ ਆ ਤੇ ਕਿੰਨਾ ਕੁ ਤਿਆਰ ਹੋ ਗਿਆ, ਕਿੰਨਾ ਕੁ ਨਹੀਂ, ਤੇ ਚੱਲੀਏ।
ਕੋੜਨ ਕਿੱਦਾਂ?
ਤੇ ਮੈਂ ਕਿਹਾ ਚਲੋ ਜਾ ਵੜਦੇ, ਕਿਹੜੀ ਗੱਲ, ਇੱਥੋਂ ਲੰਘਣ ਡੇ ਸੀ। ਮੇਰਾ ਚਿੰਕਲ ਨੇ ਕਿੱਥੇ ਆਉਣਾ ਸੀ ਹਨਾ ਕਿ ਨਹੀਂ ਸਿਸਟਮ।
ਨਾ ਬਿਲਕੁਲ ਬਿਲਕੁਲ, ਹਰ ਇੱਕ ਬੰਦੇ ਦਾ ਕੋਈ ਸਿਸਟਮ ਬਣਦਾ ਹੀ ਹੈ।
ਲਓ ਜੀ, ਤੇ ਜਿਹੜੇ ਭਾਜੀ ਉਹ ਟੇਸਟ ਕਰਾਉਣੀ ਵੱਖਰੀ ਦਓਗੇ?
ਹਾਂਜੀ।
ਤੇ ਟੇਸਟ ਤੇ ਕਰਵਾਈ ਨਹੀਂ ਤਾਂ ਹੀ ਤੁਹਾਨੂੰ ਕਹਿਣੇ ਹੈ। ਉਹ ਉਹ ਇੰਨੇ ਨਹੀਂ, ਨਹੀਂ ਨਹੀਂ, ਆਹ ਥੋੜੇ ਜਿਹੇ ਖਾਓ ਜਾਂ ਦੋ ਚਾਰ, ਬਾਕੀ ਵਾਪਸ ਕਰ ਦਈਏ।
ਬਸ ਠੀਕ ਹੈ।
ਮੈਂ ਕਿਹਾ ਬਸ ਉਹ ਜੀਂਦਾ ਰਹਿ, ਲੈ ਬਹਿ ਜਾ ਬਹਿ ਜਾ ਕਰਾਤੀ, ਧੰਨਵਾਦ।
ਡਿਊਟੀ ਕਰ। ਹੋਰ ਸੁਣਾਓ।
ਲੈ ਅੱਛਾ, ਉਹਦੀ ਨਾਲ ਨਿਗਾਹ ਪਈ ਭਰਾ ਦੀ।
ਆ ਗੁੱਡੇ ਵਾਲਾ।
ਅੱਛਾ, ਲੈਂਟਰ ਤੱਕ ਵੀ ਕੰਮ ਪਹੁੰਚਾ ਦੇਣ ਲੱਗੇ ਜੇ। ਹੈਂ, ਕੀ ਹਾਲ ਮਹਾਰਾਜ?
ਆ ਪਹੁੰਚ ਗਿਆ ਅਸੀਂ।
ਡੈਡੀ ਨਹੀਂ ਆਏ?
ਆਪਾਂ ਪੂਰੀ ਫੈਮਿਲੀ ਆਏ ਆ। ਡੈਡੀ ਨਹੀਂ ਆਏ?
ਆਏ ਸੀ, ਚੱਲ ਗਏ ਘਰ।
ਲੈ ਵੀ ਕਿੱਦਾਂ ਬਣੀ ਗੱਲ ਹੈ? ਇੱਥੇ ਤੁਹਾਡਾ ਭੰਗੜਾ ਪਾਉਣਾ ਹੁਣ ਬਸ, ਜਿੱਦਾਂ ਨੇ ਬਣ ਗਿਆ ਪੂਰਾ। ਠੀਕ ਆ, ਲੈ ਸਹੀ ਗੱਲ ਆ।
ਡੈਡੀ ਨੂੰ ਫੋਨ ਤੇ ਕਰੋ।
ਆ ਲਿਆਓ ਮੈਂ ਫੋਨ ਕਰਾਂ ਯਾਰ।
ਆ ਇਦਾਂ ਆ ਜਾਵਾਂਗੇ।
ਤਨੂ ਭਾਜੀ ਹੁਣੀ ਤੇ ਬਾਜ਼ਾਰ ਗਏ ਨੇ, ਉਹਨਾਂ ਦੇ ਮਤਲਬ ਸਾਲੇ ਦੀ ਮੈਰਿਜ ਆ ਤੇ ਉੱਧਰ ਕੱਪੜੇ ਕੁਪੜੇ ਸ਼ਾਪਿੰਗ ਕਰਨ ਵਾਸਤੇ ਗਏ ਨੇ, ਸੂਟ ਵਗੈਰਾ ਲੈਣ ਵਾਸਤੇ ਗਏ ਨੇ। ਤੇ ਹੁਣ ਡੈਡੀ ਇਕੱਲੇ ਘਰ ਆ, ਡੈਡੀ ਹੁਣਾਂ ਨੂੰ ਚਲੋ ਬੁਲਾ ਲਿਆਉਂਦੇ ਆ। ਭਾਜੀ ਦੀ ਰੀਝ ਹੀ ਕਹਿੰਦੇ ਘਰ ਵੇਖਣਾ ਵਾ, ਤੇ ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਿੰਦੇ ਹਾਂ ਘਰ। ਅਹ ਜੀਜਾ ਜੀ ਮੇਰੇ ਉਹ ਕਹਿੰਦੇ।
ਮੱਥਾ ਜ਼ਿਆਦਾ ਹੋਣਾ।
ਹਾਂਜੀ ਹਾਂਜੀ।
ਕਿੰਨਾ ਮੱਥਾ?
ਮੱਥਾ ਹੈਗਾ ਅਠਾਈ, ਸਾਢੇ ਅਠਾਈ, ਸਾਢੇ ਅਠਾਈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਆਹ ਅਠਾਰਾਂ ਵਾ, ਬਹੁਤ ਜ਼ਿਆਦਾ ਮੱਥਾ ਫਿਰ।
ਹਾਂਜੀ ਹਾਂਜੀ।
ਹੂੰ ਹੂੰ ਹਾਂ, ਇਹ ਇਹ ਗੱਲ ਦਾ ਹੈ ਥੋੜਾ ਜਿਹਾ ਆ ਮੱਥਾ ਥੋੜਾ
ਹੈਂ,
ਮੈਂ ਇੱਥੇ ਕੀ ਇੱਥੇ ਬਾਥਰੂਮ ਬਣਾਉਂਗੇ ਇੱਕ?
ਜ਼ਿਆਦਾ ਵਾ।
ਨਾਲ ਬਾਥਰੂਮ, ਪਿੱਛੇ ਦੋ ਜੇ, ਪਿੱਛੇ ਦੋ ਆ, ਦੋ ਕਮਰੇ ਆ।
ਤੇ ਠੀਕ ਆ। ਹਾਂਜੀ, ਉਹ ਵੇਖ ਲਿਆ ਮੈਂ। ਹੂੰ ਹੂੰ ਹੂੰ।
ਆ ਵਿੱਚ ਇੱਧਰ ਕਿਚਨ ਬਣਾ ਦੇਣਾ ਤੇ ਆ ਬਣਾਤਾ ਇਹਨਾਂ ਨੇ।
ਚਿੰਕਲ ਵੇਖ ਲਾ, ਬੰਦਾ ਕਿੱਧਰ ਜਾਂਦਾ ਤੇ ਕਿੱਧਰ ਘੁੰਮਣ ਆ ਜਾਂਦਾ ਕਿ ਨਹੀਂ, ਕਿ ਨਹੀਂ?
ਹੋਰ
ਉਹਨਾਂ ਵਧਾ ਵੀ
ਗੱਲ ਹੁੰਦੀ ਦਾਣੇ ਪਾਣੀ ਦੀ, ਵੇਲਾ ਇੱਥੇ ਆਣ ਕੇ ਪਾਣੀ ਪੀਣਾ ਸੀ ਕਿ ਨਹੀਂ?
ਉਹ ਸਾਡੀ ਫੁੱਟ ਵਧਾਇਆ ਨਾ।
ਉਹਦੇ
ਹਾਂ,
ਵੇਲਾ ਤੂੰ ਮੇਰੇ ਸਹੁਰੇ ਵੇਖ ਲਿਆ ਅੱਜ, ਸਹੁਰਿਆਂ ਦਾ ਸ਼ਹਿਰ ਜਾਂ ਪਿੰਡ ਵਾਲਾ ਤੂੰ ਵੇਖ ਲਿਆ ਕਿ?
ਉਹਦੇ ਵੱਖਰੀ ਨਜ਼ਾਰੇ
ਅਠਾਰਾਂ
ਹਾਂ,
ਖੁੱਲੀ ਹਵਾ ਵਾ, ਤਾਜ਼ੀ ਹਵਾ ਬਾਹਰ ਦੀ।
ਮੇਰਾ ਵੀ ਇੰਨਾ ਹੀ ਪਿੱਛੇ
ਆ ਯਾਰ ਨਵਾਂ ਬਣ ਡਿਆ ਇਹਨਾਂ ਦਾ ਘਰ।
ਸਾਢੇ ਇਕਤਾਲੀ।
ਠੀਕ ਹੈ, ਸੋਹਣਾ ਹੈ।
ਉਹ ਹੀ ਲਾਗੇ
ਸੋਹਣਾ।
ਚਲ ਵਧੀਆ, ਤੇਰਾ ਵੀ ਬਹੁਤ ਵਧੀਆ ਬਣਿਆ ਵਾ।
ਰਾਤੀ ਉਹ ਆ ਨਹੀਂ।
ਤੇਰਾ ਤੇ ਵੈਸੇ ਹੱਥ ਹੀ ਆ, ਸਹੀ ਗੱਲ ਈ। ਡੈਡੀ ਤੇ ਮੈਂ ਲੈਣ ਵਾਸਤੇ ਆਏ ਆ ਸਮੋਸੇ ਇੱਥੇ ਹੁਣ। ਇਹਨਾਂ ਨੂੰ ਵਿਚਾਰਿਆਂ ਨੂੰ ਬਿਪਤਾ ਪਾਤੀ ਕਿ ਬਾਕੀ ਪਰਿਵਾਰ ਤੇ ਸਾਰਾ ਘਰੇ ਹੈ ਨਹੀਂਗਾ, ਤੇ ਹੁਣ ਡੈਡੀ ਹੀ ਕਿ ਇਕੱਲੇ ਘਰੇ, ਤੇ ਉਹਨਾਂ ਦੇ ਨਾਲ ਫਿਰ ਮੈਨੂੰ ਆਉਣਾ ਪੈਣਾ ਸੀ, ਕਿਉਂਕਿ ਬਾਈਕ ਤੇ ਤਨੂ ਭਾਜੀ ਹੁਣਾਂ ਨੇ ਖੜੀ ਆ, ਤੇ ਫਿਰ ਉਹ ਗਏ ਹੋਏ ਬਾਈਕ ਤੇ। ਆ ਲੱਗਾ ਲੱਗਾ ਘੁਮਾਉਣ। ਅੱਛਾ, ਏਸੀ ਬੰਦ ਕਰਦਾ।
ਹਾਂ, ਠੰਡੇ ਹੋਏ ਨੇ ਯਾਰ।
ਲਓ ਮਹਾਰਾਜ, ਲਓ ਜੀ, ਚੱਲ ਗਏ ਜੀ।
ਚਲੋ।
ਕਿਰਨ ਦੀਦੀ ਹੁਣਾਂ ਨੂੰ ਉਹਨਾਂ ਦੇ ਘਰੇ ਲਾਏ ਹੁਣ, ਤੇ ਹੁਣ ਚਿੰਕਲ ਨੂੰ ਉਤਾਰ ਦਾਂਗੇ ਪੁਲ ਤੇ, ਹਸਨੀ ਦੇ ਪੁਲ ਤੇ, ਕਿਉਂਕਿ ਇਹਦਾ ਇਹਦਾ ਘਰ ਉੱਥੋਂ ਨੇੜੇ ਆ ਵੀ, ਇਹ ਚਲਾ ਜਾਊਗਾ ਤੇ ਫਿਰ ਅਸੀਂ ਆਪਣੇ ਘਰ। ਪਰ ਆ ਗੁੜੀਆ ਹੱਥ ਖੜੇ ਕਰਾਈ ਜਾਂਦੀ ਦੇ ਤੇਰੀ ਦੇ, ਚੱਲਣ ਦੇ ਰੌਲਾ ਚੰਗਾ। ਹੂੰ ਓਕੇ ਚਿੰਕਲ, ਓਕੇ ਮੇਰਾ ਵੀਰ। ਵੇਖਿਆ ਆਹ ਹਾਲ ਹੀ ਇਹਦਾ।
ਮੈਂ ਇਹਨੂੰ ਇਸ਼ਾਰੇ ਕਰਨ ਡਈ ਤੇ ਉਹ ਮੈਨੂੰ ਗਾੜੀਆਂ ਮੂੰਹ ਕਰਦੀ ਹੈ।
ਕਿੱਥੋਂ ਆਇਆ ਸੀ? ਕਿੱਥੋਂ ਆਇਆ ਸੀ ਓਏ?
ਇੰਨਾ ਚਾਅ ਕਰਦੀ ਨਾ ਕੇਵਲ ਜਦੋਂ ਉਹਨੇ ਚਿਰਾਂ ਬਾਅਦ ਮਿਲੀ ਤੇ ਫਿਰ ਐ ਚਾਅ ਕਰਦੀ ਤਾਂ ਪਤਾ ਨਹੀਂ ਕੀ ਲੱਭ ਗਿਆ ਹੁੰਦਾ ਇਹਨੂੰ।
ਕਿੱਥੋਂ ਆਇਆ ਸੀ ਰਾਜਾ? ਹੈਂ,
ਸ਼ੀਸ਼ੇ 'ਚ ਵੇਖਣੀ ਕਾਕਾ।
ਕਿੱਥੋਂ ਆਇਆ ਸੀ ਓਏ? ਕਿੱਥੋਂ ਆਇਆ
ਰੇਸ਼ਮ ਘਰ ਇੰਨੇ ਸਾਰਾ ਬੈੱਡ ਤੇ ਖਲਾਰਾ ਪਾ ਤੇ ਬੁਰੇ ਹਾਲ, ਉਹਨਾਂ ਨੇ ਫੁੱਲ ਬਣੀਆਂ ਕੱਢੀਆਂ ਡੈਡੀ ਜੀ, ਉਹ ਵਿਚਾਰਿਆਂ ਨੇ ਮਾਸਾ ਨੇ ਇੱਕ ਵਾਰੀ ਵੀ ਕਿਹਾ ਵੀ ਖਲਾਰਾ ਪੈਣ ਡਿਆ। ਉਹ ਨ- ਦਾਲ ਰੱਖੀ ਇਹਦੇ ਖਾਣ ਵਾਸਤੇ, ਇਹਨੇ ਦਾਲ ਵੀ ਮੁੱਧੀ ਕਰਤੀ, ਸਭ ਕੁਝ ਖਿਲਾਰਤਾ ਬੈੱਡ ਤੇ ਇੱਕ ਵਾਰੀ, ਭੁੰਜੇ ਵੀ ਖਿਲਾਰਤਾ।
ਤੂੰ ਮੈਨੂੰ ਬੱਬੇ
ਹਾਂ, ਫਿਰ ਭੁੰਜੇ ਨਾ ਭੁੰਜੇ ਬਹਿ ਕੇ ਨਾ ਉਹਨੂੰ ਹੱਥ ਨਾਲ ਐ ਫੇਹਣ ਡਈ ਪੂਰੀ।
ਹਾਂ, ਕਿੱਥੋਂ ਆਇਆ ਸੀ?
ਪਾਪੜ ਜੇ ਖਾਦੇ ਇੱਕ ਦੋ ਇਹਨੇ। ਫਿਰ ਅੱਜ ਮੈਨੂੰ ਬੜਾ ਚਾਅ ਚੜਿਆ, ਅੱਜ ਮੇਰੀ ਧੀ ਨੇ ਨਾ ਤਿੰਨ ਲਾਂਘਾਂ ਭਰੀਆਂ। ਮੈਨੂੰ ਸੰਦੀਪ ਨੇ ਦੱਸਿਆ, ਇਹ ਜੀਜਾ ਜੀ ਕਹਿੰਦੇ ਮੇਰੇ ਕੋਲ ਹੀ, ਮੇਰੇ ਕੋਲ ਚੱਲ ਕੇ ਤੇ ਸੰਦੀਪ ਕੋਲ ਗਈ ਏ। ਤਿੰਨ ਲਾਂਘਾਂ ਭਰੀਆਂ, ਮਤਲਬ ਖੜਨ ਲੱਗੀ, ਖੜਨ ਤੇ ਲੱਗ ਗਈ ਆ ਤੇ ਅੱਜ ਇਹ ਵੀ ਪਤਾ ਲੱਗਾ ਵੀ ਤੁਰਨ ਵੀ ਲੱਗ ਗਈ ਏ ਭਾਈ ਹੁਣ। ਸੱਚ ਤੁਹਾਨੂੰ ਤੁਹਾਨੂੰ ਦੱਸਣਾ, ਤੁਸੀਂ ਕਹਿਣਾ ਕਿਰਨ ਦੀ ਕੀ ਹੋਇਆ ਸੀਗਾ। ਉਹ ਨਾ ਰਸਤੇ ਦੇ ਵਿੱਚ ਉਹਨਾਂ ਨੂੰ ਵੋਮਟਿੰਗ ਆਈਆਂ, ਮਤਲਬ ਜਦੋਂ ਗੱਡੀ ਦੇ ਵਿੱਚ ਜਾਂਦੇ ਤੇ ਚੱਕਰ ਜਿਹੇ ਆਏ, ਤੇ ਉਸ ਤੋਂ ਬਾਅਦ ਪਤਾ ਨਹੀਂ ਇਹਨੂੰ ਕੀ ਹੋਇਆ, ਇਹਦਾ ਸਾਹ ਜਿਹਾ ਰੁਕਣ ਲੱਗ ਗਿਆ, ਬੇਹੋਸ਼ ਜਿਹੀ ਹੋ ਗਈ ਫਿਰ ਇਹ। ਉਸ ਤੋਂ ਬਾਅਦ ਮੁੜ ਕੇ ਢਾਬੇ ਤੇ ਰੁਕੇ ਨਾਲ ਹੀ ਜਲਦੀ ਜਲਦੀ ਫਿਰ ਪਾ- ਪਾਣੀ ਪੂਣੀ ਲਿਆਂਦਾ। ਵੈਸੇ ਤਾਂ ਮੈਂ ਗੱਡੀ 'ਚ ਰੱਖਦਾ ਸੀ ਉਦੋਂ ਦਿਮਾਗ ਹੀ ਨਾ ਕੰਮ ਕਰੇ ਵੀ ਗੱਡੀ ਦੇ ਵਿੱਚ ਪਾਣੀ ਹੈਗਾ ਆ, ਕਿਉਂਕਿ ਉਹ ਮੇਰੇ ਵਾਲੀ ਸਾਈਡ 'ਤੇ, ਡਰਾਈਵਰ ਵਾਲੀ ਸਾਈਡ 'ਤੇ ਪਾਣੀ ਪਿਆ ਸੀ, ਮੈਨੂੰ ਵੀ ਪਤਾ ਨਾ ਲੱਗੇ। ਮੈਂ ਜਲਦੀ ਤੇ ਫਿਰ ਢਾਬੇ 'ਤੇ ਖਲੋਤੇ, ਫਿਰ ਉੱਥੋਂ ਪਾਣੀ ਫੜਿਆ, ਪਾਣੀ ਪਿਆਇਆ। ਫਿਰ ਫਿਰ ਘੱਟੋ ਘੱਟ ਨਹੀਂ ਤੇ ਅੱਧਾ ਪੌਣਾ ਘੰਟਾ ਖਲੋਤੇ ਚਾਹ ਪੀਤੀ, ਫਿਰ ਉਸ ਤੋਂ ਬਾਅਦ ਠੀਕ ਹੋਏ ਹੌਲੀ ਹੌਲੀ ਕਰਕੇ। ਇੱਦਾਂ ਦਾ ਸਿਸਟਮ, ਇਹਦਾ ਸਾਹ ਸੂਹ ਰੁਕ ਜਾਂਦਾ, ਪਤਾ ਨਹੀਂ ਕੀ ਚੱਕਰ ਕੀ ਨਹੀਂ, ਇਹ ਪਰਮਾਤਮਾ ਜਾਣਦਾ ਹੁਣ ਕੀ ਚੱਕਰ ਹੈ ਕੀ ਨਹੀਂ ਆ। ਕਹਿੰਦੀ ਆ ਵੀ ਮੈਂ ਬਾਹਰ ਜਾਣਾ ਤੇ ਟਾਈਮ ਵੇਖਿਓ ਜਰਾ। ਆਹ ਟਾਈਮ ਲੈ ਚੱਲ ਤੂੰ ਬਾਹਰ ਭੇਜਾਂ ਤੈਨੂੰ ਬਾਹਰ ਮੈਂ।
ਤਾਂ ਬੂਹਾ ਬੂਹਾ ਖੋਲ, ਬੂਹਾ ਖੋਲ,
ਬੜੀ ਰੋਣ ਡਈ ਲਾ ਵੀ, ਕਹਿੰਦੀ ਬਾਹਰ ਜਾਣਾ ਹੀ ਜਾਣਾ ਵਾ। ਬਹੁਤ ਜ- ਬੜਾ ਰੋਈ ਅੱਜ, ਅੱਜ ਪਹਿਲੀ ਵਾਰੀ ਹਨਾ ਇੰਨਾ ਰੋਈ ਲੈ ਵੀ, ਬੜਾ ਚਿਰ ਦੀ ਡਈ ਰੋਣ।
ਬੂਹਾ ਖੋਲ।
ਹੋਰ ਜਾ।
ਚੱਲ ਜਾ ਜਾ ਹੁਣ, ਹੁਣ ਠੀਕ ਹੋ ਗਈ ਨਹੀਂ ਹੁਣ ਬਸ ਆਹ ਚੀਜ਼ਾਂ ਤਾਂ ਲੱਭਦੀ। ਬਾਏ। ਵੇਖ ਹੁਣ ਕਿੰਨੀ ਖੁਸ਼ ਹੈ। ਆਵੇ ਹੁਣ ਗੱਡੀ ਜਿਹੜੀ ਨਹੀਂ ਘਰੇ ਲਾਤੀ ਡੈਡੀ ਨੇ ਇਹਦੀ, ਕਹਿੰਦੀ ਆ ਵੀ ਬਸ ਹੁਣ ਫੇਰ ਲੈ ਕੇ ਜਾ ਬਾਹਰ, ਹੁਣ ਨਹੀਂ ਜਾਣਾ ਬਸ, ਚਲੋ ਆਓ ਬਾਹਰ ਹੁਣ, ਚਲੋ ਆਜੋ ਬਾਹਰ, ਬਾਹਰ ਆਜੋ। ਬਾਕੀ ਜੇ ਅੱਜ ਦਾ ਇਹ ਵਾਲਾ vlog ਛੋਟਾ ਜਿਹਾ ਵਧੀਆ ਲੱਗਾ ਹੈ, ਲਾਈਕ ਕਮੈਂਟ ਸ਼ੇਅਰ ਤੇ ਚੈਨਲ ਨੂੰ ਜਰੂਰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।